ਗੁਰ ਮੂਰਤ ਸਿਉ ਲਾਏ ਧਿਆਨ। ਗੁਰੂ ਕੀ ਮੂਰਤ, ਲੋਕਾਂ ਨੇ ਸਮਝਿਆ ਵੀ ਸ਼ਾਇਦ, ਦੇਖੋ ਸਾਧ ਸੰਗਤ ਦੀ ਇਤਿਹਾਸ ਪੜ੍ਹ ਕੇ ਦੇਖ ਲਓ, ਗੁਰੂ ਸਾਹਿਬਾਨ ਦੇ ਸਮੇਂ ਵਿੱਚ ਕਿਸੇ ਗੁਰੂ ਸਾਹਿਬਾਨ ਦੀ ਤਸਵੀਰ ਨਹੀਂ ਸੀ। ਤੇ ਜਿਹੜੇ ਅੱਜ ਵੀ ਸਿੱਖ ਗੁਰਬਾਣੀ ਦੇ ਉੱਪਰ ਪਹਿਰਾ ਦਿੰਦੇ, ਉਹਦੇ ਕੋਲ ਤਸਵੀਰ ਨਹੀਂ ਹੋਏਗੀ। ਜਾਂ ਜਿਹੜੇ ਸੁਚੱਜੇ ਪ੍ਰਬੰਧਕ ਹੁੰਦੇ ਆ ਗੁਰਦੁਆਰਿਆਂ ਦੇ, ਉਹਨਾਂ ਦੇ ਕੋਲੋਂ ਤਸਵੀਰਾਂ ਨਹੀਂ ਹੋਣਗੀਆਂ, ਨਾ ਗੁਰਦੁਆਰਿਆਂ ਦੇ ਵਿੱਚ ਹੋਣਗੀਆਂ, ਜਾਂ ਗ੍ਰੰਥੀ ਸਾਹਿਬਾਨ ਹੋਣਗੇ ਗੁਰਦੁਆਰਿਆਂ ਦੇ। ਜੇ ਸੱਚ ਤੇ ਆਪਾਂ ਪਹਿਰਾ ਗੁਰਮਤਿ ਦੇ ਉੱਪਰ ਚੱਲਦੇ ਹੋਵਾਂਗੇ, ਨਹੀਂ ਤਾਂ ਫਿਰ ਪਤਾ ਨਹੀਂ ਉਹ ਫੋਟੋਆਂ ਵੀ ਕਾਲੀਆਂ ਕਰ ਦਿੰਦੇ ਅਗਰਬੱਤੀਆਂ ਲਾ ਲਾ ਕੇ, ਵੀ ਸ਼ਾਇਦ ਪਤਾ ਨਹੀਂ ਫੋਟੋ ਨੇ ਕਿਹੜੀ ਖੁਸ਼ਬੂ ਲੈਣੀ ਹੈ। ਉਹ ਕਾਲਪਨਿਕ ਤਸਵੀਰਾਂ ਹਨ, ਕੋਈ ਮੂਰਤ ਨਹੀਂ ਹੈ। ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤੀ ਕੀ ਆ? ਗੁਰੂ ਦਾ ਸ਼ਬਦ। ਸਾਨੂੰ ਤਸਵੀਰਾਂ ਨਾਲ ਜੋੜ ਦਿੱਤਾ। ਕਿੱਦਾਂ ਦੀਆਂ ਤਸਵੀਰਾਂ ਬਣਾਈਆਂ ਜਾਂਦੀਆਂ। ਬਾਬਾ ਨਾਨਕ ਬਚਪਨ ਦਾ ਹੈ ਹੀ ਨਹੀਂ ਸੀ, ਬਾਬਾ ਨਾਨਕ ਜਵਾਨੀ ਹੈ ਹੀ ਨਹੀਂ ਸੀ, ਬਾਬਾ ਨਾਨਕ ਬੁੱਢਾ ਹੀ ਸੀ, ਬਾਬੇ ਨਾਨਕ ਦੀ ਦਾੜ੍ਹੀ ਚਿੱਟੀ ਬਣਾ ਦਿੱਤੀ। ਇੱਦਾਂ ਦੀਆਂ ਚੀਜ਼ਾਂ ਲੋਕੀ ਲਿਆ ਲਿਆ ਕੇ ਘਰਾਂ ਦੇ ਵਿੱਚ ਟੰਗ ਟੰਗ ਕੇ ਸ਼ਾਇਦ ਸਮਝਦੇ ਵੀ ਸ਼ਾਇਦ ਇਹੀ ਸਾਡਾ ਰੱਬ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਰੋਜ਼ ਖੜੇ ਹੋ ਕੇ ਪੜ੍ਹਦੇ ਵੀ ਆ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਚੰਗੇ ਚੰਗੇ ਅੰਮ੍ਰਿਤਧਾਰੀ ਫੋਟੋਆਂ ਲਾਈਆਂ ਗੁਰ ਕਾਰਨ ਕਿਉਂਕਿ ਅਸੀਂ ਪੜ੍ਹਦੇ ਜ਼ਰੂਰ ਹਾਂ, ਸੁਣਦੇ ਜ਼ਰੂਰ ਹਾਂ, ਮੰਨਦੇ ਕੋਈ ਨਹੀਂ। ਜਿੱਦਣ ਮੰਨੇ ਆ ਨਾ, ਉਦਣ ਮੰਨੇ ਕੀ ਗਤ ਕਹੀ ਨਾ ਜਾਏ। ਸੁਣ ਲੈਂਦੇ ਵੀ ਦੋ ਕੰਨ ਦਿੱਤੇ, ਇੱਧਰੋਂ ਸੁਣਿਆ ਇੱਧਰੋਂ ਕੱਢ ਦਿੱਤਾ। ਤੇ ਮਹਾਰਾਜ ਕਹਿੰਦੇ ਗੱਲ ਬਣੇਗੀ ਜਿੱਦਣ ਗੁਰ ਮੂਰਤ ਸਿਉ ਲਾਏ ਧਿਆਨ, ਗੁਰੂ ਦੇ ਸ਼ਬਦ ਵਿੱਚ ਧਿਆਨ ਲਾਏਗਾ, ਉਦਣ ਇਹ ਤੈਨੂੰ ਸਮਝ ਆ ਜਾਏਗੀ ਇਹ ਮੂਰਤੀਆਂ ਇਹ ਲੋਕਾਂ ਦੀਆਂ ਬਣਾਈਆਂ ਹੋਈਆਂ ਫੋਟੋਆਂ, ਇਹ ਮੇਰਾ ਗੁਰੂ ਨਹੀਂ ਹੈ, ਮੇਰਾ ਗੁਰੂ ਸ਼ਬਦ ਗੁਰੂ ਹੈ। ਗੁਰ ਮੂਰਤ ਸਿਉ ਲਾਏ ਧਿਆਨ। ਤੇ ਜਦੋਂ ਗੁਰੂ ਸ਼ਬਦ ਮੂਰਤ ਵਿੱਚ ਧਿਆਨ ਲਾਏਗਾ ਨਾ, ਈਹਾਂ ਊਹਾਂ ਪਾਵੈ ਮਾਨ, ਇੱਥੇ ਵੀ ਅਗਾਂਹ ਵੀ ਤੈਨੂੰ ਮਾਣ ਹੀ ਮਾਣ ਮਿਲੇਗਾ। ਜੇ ਉਲਝ ਕੇ ਰਹਿ ਜਾਏਗਾ, ਲੋਕਾਂ ਨੇ ਉਲਝਾ ਦਿੱਤਾ ਤੈਨੂੰ ਤੇ ਉਲਝਿਆ ਹੋਇਆ। ਉਹਨਾਂ ਨੇ ਕਿਹਾ ਵੀ ਇਹ ਬਾਬਾ ਨਾਨਕ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੈ, ਗੁਰੂ ਤੇਗ ਬਹਾਦਰ ਜੀ ਹੈ, ਅਸੀਂ ਉਹਨੇ ਮੱਥਾ ਟੇਕੀ ਜਾਂਦੇ। ਤਸਵੀਰ ਗੁਰੂ ਨਹੀਂ ਹੈ, ਨਾ ਤੇ ਤਸਵੀਰ ਦੀ ਪੂਜਾ ਹੈ ਤੇ ਨਾ ਸਰੀਰ ਦੀ ਪੂਜਾ ਹੈ। ਇੱਥੇ ਤਾਂ ਗੁਰ ਮੂਰਤ ਸਿਉ ਲਾਏ ਧਿਆਨ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦਾ ਮੂਰਤ, ਗੁਰੂ ਦੀ ਤਸਵੀਰ, ਗੁਰੂ ਕਾ ਸ਼ਬਦ ਹੈ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ, ਗੁਰ ਮੂਰਤ ਸਿਉ ਲਾਏ ਧਿਆਨ, ਈਹਾਂ ਊਹਾਂ ਪਾਵੇ ਮਾਨ।
ਸਤਨਾਮ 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 ਜੀ, ਵਾਹਿਗੁਰੂ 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 ਜੀ।